ਤੁਸੀਂ ਘੋੜੀਆਂ ਰੱਖਣ ਦੇ ਸ਼ੌਂਕੀ ਦਾ ਜੱਟਾਂ ਨੂੰ ਸਾਰਿਆਂ ਨੂੰ ਜੱਟ ਘੋੜੀਆਂ ਰੱਖਣ ਦਾ ਸ਼ੌਂਕੀ ਤੇ ਇੱਥੇ ਤੁਹਾਨੂੰ ਇੱਕ ਜਿਹੜੀ ਵੀਡੀਓ ਲੈ ਕੇ ਆਏ ਆਂ ਜੱਟ ਬੱਕਰੇ ਰੱਖਣ ਦੇ ਵੀ ਸ਼ੌਂਕੀ ਆ ਬੱਕਰਾ ਜਿਹੜਾ ਉਹਨਾਂ ਕੋਲੇ ਇੱਕ ਵਿਲੱਖਣ ਨਸਲ ਦਾ ਜਾਨੀ ਕਿ ਬੱਕਰਾ ਸਾਨੂੰ ਪੰਜਾਬ ਦੇ ਵਿੱਚ ਟਾਵਾ ਟਾਵਾ ਕੋਈ ਜਾਨਵਰ ਇਹੋ ਜਿਹਾ ਮਿਲੂਗਾ ਇਹ ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹਣਾ ਦਿਖਾ ਦੇ ਵੀ ਸ਼ੌਂਕੀ ਸਰਦਾਰ ਸ਼ੌਂਕੀ ਸਰਦਾਰ ਲਿਖਿਆ ਤੇ ਜਾਨੀ ਕਿ ਰੱਥ ਬਣਾਇਆ ਬਾਈ ਨੇ ਬਹੁਤ ਸੋਹਣਾ ਰੱਥ ਬਣਾਇਆ ਤੁਸੀਂ ਸੋਚਦੇ ਹੋਵੋਗੇ ਵੀ ਇਹ ਰੱਥ ਕਾਦੀ ਖਾਤਰ ਬਣਾਇਆ ਤੇ ਘੋੜੀ ਜੋੜਦੀ ਹੋਣੀ ਆ ਜਾ ਕਿ ਹੋਰ ਜਾਨਵਰ ਜੁੜਦਾ ਹੋਊਗਾ ਕੌਣ ਜੁੜਦਾ ਹੋਊਗਾ ਇਹ ਜਾਨੀ ਕਿ ਇਸ ਦੇ ਉੱਤੇ ਜਾਨੀ ਕਿ ਬਾਈ ਸਵਾਰੀ ਹੋ ਕੇ ਜਾਨੀ ਕਿ ਖੇਤਾਂ ਦੇ ਵਿੱਚ ਘੁੰਮਣ ਜਾਂਦਾ ਗਿੜੇ ਮਾਰਨ ਜਾਂਦਾ ਜਾਨੀ ਕਿ ਇਹਨਾਂ ਨੇ ਇੱਕ ਬੱਕਰਾ ਰੱਖਿਆ ਹੋਇਆ ਕੈਮਰਾਮੈਨ ਨੂੰ ਕਹਿਣਾ ਅੱਗੇ ਆਜੇ ਦਿਖਾ ਦੇ ਤਸਵੀਰਾਂ ਇਸ ਬੱਕਰੇ ਨੂੰ ਜੋੜ ਕੇ ਬਾਈ ਜਾਨੀ ਕਿ ਇਸ ਰੱਥ ਦੇ ਵਿੱਚ ਬੈਠ ਕੇ ਸਵਾਰੀ ਕਰਕੇ ਖੇਤਾਂ ਚ ਜਾਨੀ ਕਿ ਗੇੜਾ ਮਾਰਨ ਜਾਂਦਾ ਜ਼ਮੀਨ ਦੇ ਵਿੱਚ ਜਾਂਦਾ ਰੱਥ ਐਨੇ ਸ਼ੌਂਕਣਾ ਬਣਾਇਆ ਸਾਨੂੰ ਦਿਖਾਦਾ ਇੱਧਰ ਮੂਸੇ ਵਾਲੇ ਸਿੱਧੂ ਮੂਸੇ ਵਾਲੇ ਦੀ ਜਾਨੀ ਕਿ ਫੋਟੋ ਲਾਈ ਹੈ ਬੱਚੇ ਇਹਨਾਂ ਦੇ ਬੜੇ ਫੈਨ ਆ ਬੱਚਿਆਂ ਦੇ ਨਾਮ ਵੀ ਲਿਖਿਆ ਵਾਰਿਸ ਢਿੱਲੋਂ ਲਿਖਿਆ ਤੇ ਨੂਰ ਢਿੱਲੋਂ ਤੇ ਇੱਕ ਮਟਿੱਲੋਂ ਬੱਚਾ ਵੀ ਬੈਠਾ ਵੜਾ ਸ਼ੌਂਕ ਆ ਬੱਚੇ ਨੂੰ ਵੀ ਜਨਨ ਕਿ ਇਹਦਾ ਨਾਮ ਵੀ ਪੁੱਛਾਂਗੇ ਕੀ ਨਾਮ ਉਤੋਈ ਵਾਰਿਸ ਸਿੰਘ ਢਿੱਲੋਂ ਵਾਰਿਸ ਸਿੰਘ ਢਿੱਲੋਂ ਢਿੱਲੋਂ ਸਾਹਿਬ ਫਿਰ ਕਿਵੇਂ ਲੱਗਦਾ ਜਦੋਂ ਜਾਨੇ ਖੇਤਾਂ ਦੇ ਵਿੱਚ ਹੂਡਾ ਲੈਣ ਜਾਣੇ ਹੁੰਨੇ ਹੋ ਹਾਂਜੀ ਤੇ ਫਿਰ ਕਿੰਨੀ ਕੁ ਵੜ ਜਾਵੜਦੇ ਹੋ ਉਹ ਖੇਤ ਦੇ ਕਿਰ ਜਾਵੜਦੇ ਆ ਜਾਵੜਦੇ ਆ ਹਾਂਜੀ ਫਿਰ ਯਾਰ ਦੋਸਤ ਕੀ ਕਹਿੰਦੇ ਹੁੰਦੇ ਆ ਕਹਿੰਦੇ ਆ ਬਲਾਂਕਟ ਸਿਸਟਮ ਬਣਾਇਆ ਤੂੰ ਤਾਂ ਸਿਸਟਮ ਬਣਾਇਆ ਕਹਿੰਦੇ ਬਲਾਂਕਟ ਸਿਸਟਮ ਬਣਾਇਆ ਫਿਰ ਕੀ ਜਵਾਬ ਦੇਣਾ ਪਰ ਮੈਂ ਕਹਿ ਲਿਆ ਨਾ ਅਸਤਾ ਹੀ ਹੈ ਫਿਰ ਅਸਤਾ ਹੀ ਬਣਾ ਲੈਣੇ ਹੁੰਦੇ ਆ ਫਿਰ ਐ ਨਹੀਂ ਕਿ ਜੱਟ ਜਗਾੜੀ ਹੁੰਦੇ ਆ ਨਹੀਂ ਐ ਨਹੀਂ ਕਰੇ ਕਿ ਆ ਫਿਰ ਉਹ ਕਹਿਣਗੇ ਸਕੂਲ ਚ ਵੀ ਤੂੰ ਆਏ ਕਹਿਣਾਗਾ ਫਿਰ ਉਹ ਮੈਨੂੰ ਕਾਲਾ ਦੇਣਗੇ ਸਕੂਲ ਚ ਕਹਿਣਗੇ ਸਕੂਲ ਚ ਮੈਡਮਾਂ ਨੂੰ ਪਤਾ ਵੀ ਤੁਹਾਡੇ ਘਰੇ ਬਖਰਾ ਹੈਗਾ ਨਹੀਂ ਫਿਰ ਅਸਦਾ ਪਤਾ ਨਹੀਂ ਫਿਰ ਹੁਣ ਪਤਾ ਲੱਗ ਜੂਗਾ ਨਾ ਮੈਡਮਾਂ ਨੂੰ ਦੱਸ ਦਾਂਗੇ ਵੀਡੀਓ ਵੇਖ ਲੈਣਗੇ ਤੇਰੀ ਹੈ ਨਾ ਦੇਖ ਕਿ ਨਾ ਦੱਸੇ ਇਕਮ ਨੂਰ ਗੁਵਾਰ ਸਿੰਘ ਢਿੱਲੋਂ ਢਿੱਲੋਂ ਸਾਡੀ ਫਿਰ ਹੁਣ ਆਪਾਂ ਜਿਹਨਾਂ ਕੇ ਵੀਡੀਓ ਮੈਡਮਾਂ ਤੱਕ ਪਹੁੰਚਾ ਦੇਣੀ ਹੈ ਤੇਰੀ ਸਕੂਲ ਤੱਕ ਠੀਕ ਹੈ ਵੀ ਆਹ ਵੇਖੋ ਢਿੱਲੋਂ ਸਾਹਿਬ ਜਾਂਦੇ ਐ ਜਨ ਕਿ ਬੜੇ ਸ਼ੌਂਕ ਨਾਲ ਬਣਾਇਆ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਣਾ ਜਿਹੜੀਆਂ ਤੁਸੀਂ ਇਹ ਤਸਵੀਰਾਂ ਦਿਖਾਵੇ ਕੈਮਰਾਮੈਨ ਨੂੰ ਕਹਣਾ ਜਨ ਕਿ ਜਿਹੜਾ ਟਾਇਰ ਪਾਇਆ ਇਹ ਇੱਕ ਸਾਈਕਲ ਦੇ ਟਾਇਰ ਆ ਹੌਲੀ ਹੌਲੀ ਹਲਕੇ ਆ ਕਿਉਂਕਿ ਜਾਨਵਰ ਇਹ ਜਨ ਕਿ ਜਿੰਨਾ ਭਾਰ ਖਿੱਚ ਸਕਦਾ ਜਨ ਕਿ ਉਹ ਹਲਕਾ ਜਾਂ ਬੜੀ ਜਨ ਕਿ ਹਲਕਾ ਹੈ ਹਲਕਾ ਫੁਲਕਾ ਜਨ ਕਿ ਇਸ ਤੇ ਚਾਰ ਬੰਦੇ ਬੈਠ ਕੇ ਸਵਾਰੀ ਕਰ ਸਕਦੇ ਦੋ ਅੱਗੇ ਤੇ ਦੋ ਇੱਧਰ ਪਿੱਛੇ ਵੀ ਬੈਠ ਸਕਦੇ ਆ ਇਹਨਾਂ ਦੇ ਬੱਚੇ ਪਿੱਛੇ ਬੈ ਇਹਦੇ ਝੂਟ ਕੇ ਜਾਂਦੇ ਫਿਰ ਪੂਰਾ ਉੱਤੇ ਛਤਰੀ-ਛੁਤਰੀ ਲਾਈ ਆ ਪੂਰਾ ਇੰਜੋਏ ਕਰਦਾ ਪਰਿਵਾਰ ਸਾਰਾ ਯਾਨੀ ਕਿ ਇੱਧਰ ਪੈਰ ਧਰਨ ਵਾਲਾ ਬਣਾਇਆ ਪੂਰਾ ਯਾਨੀ ਕਿ ਸ਼ੌਂਕ ਨਾਲ ਬਣਾਇਆ ਕਹਿੰਦੇ ਹੁੰਦੇ ਆ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਇਹਨਾਂ ਨੇ ਪੈਸੇ ਲਾਏ ਆ ਇਹਨਾਂ ਨੇ ਪੈਸਾ ਨਹੀਂ ਵੇਖਿਆ ਇੱਕ ਸ਼ੌਂਕ ਸੀ ਜੁਆਕਾਂ ਨੂੰ ਵੀ ਸ਼ੌਂਕ ਆ ਤੇ ਆਪਾਂ ਜੇ ਬੱਕਰਾ ਰੱਖਿਆ ਤੇ ਰਾਥ ਵੀ ਬਣਾਉਣਾ ਕਰੀ ਰਾਥ ਵੀ ਇਹਨਾਂ ਨੇ ਬਣਾ ਲਿਆ ਪੂਰੀ ਜਾਣਕਾਰੀ ਲਵਾਂ ਉੰਬਾਈ ਦਾ ਨਾਮ ਵੀ ਪੁੱਛਾਂਗੇ ਜਾਣਕਾਰ ਵੀ ਲਵਾਂਗੇ ਕਿੱਥੋਂ ਸਾਚੇ ਕੈਮਰਾਮੈਨ ਨੂੰ ਕੋਲ ਲਿਆਓ ਅੱਗੇ ਇਹ ਜਿੰਨਾ ਬਣਾਇਆ ਨਾ ਰਾਤ ਤੁਸੀਂ ਘੁੰਮਦਾ ਵੇਖੋ ਅਗਲਾ ਹਿੱਸਾ ਅੱਡ ਘੁੰਦਾ ਇਹਦਾ ਇੱਥੋਂ ਜੇ ਨਹੀਂ ਕਿ ਇਹ ਤਾਂ ਠਾ ਠਾ ਹੁੰਦਾ ਜਨਨ ਕਿ ਉਧਰ ਬਣਾਇਆ ਜਿਹੜੇ ਕਾਰੀਗਰ ਨੇ ਬਣਾਇਆ ਉਹਦਾ ਵੀ ਬੜਾ ਦਿਮਾਗ ਹੋਊ ਆਫਸੋਸ ਸਮਝ ਕੇ ਬਣਾਇਆ ਹਲਕਾ ਫੁਲਕਾ ਬਣਾਇਆ ਵੀ ਜਿਹੜਾ ਇਹ ਜਨਨ ਕਿ ਖਿੱਚ ਸਕੇ ਇਹਨੂੰ ਜਨਨ ਕਿ ਔਖਾ ਨਾ ਹੋਵੇ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਮ ਕੀ ਆਪਣਾ ਸਤਨਾਮ ਸਿੰਘ ਸਤਨਾਮ ਸਿੰਘ ਟੱਲੋ ਕਿਹੜਾ ਇਹ ਬੱਕਰੇ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਆਪਾਂ ਇੱਕ ਘਰੇ ਬੱਕਰਾ ਲੈ ਕੇ ਆਈਏਗੀ ਲੈ ਕੇ ਆਂਦਾ ਸੀ ਤੇ ਜਾਉਂ ਵੈਸੇ ਕਰੇ ਨਹੀਂ ਮੈਂ ਉਹਨਾਂ ਦੇ ਗਿਆ ਤੇ ਮੈਂ ਕਿਹਾ ਯਾਰ ਬੱਕਰਾ ਸੋਹਣਾ ਹੈ ਨਸਲ ਦਾ ਕਿੱਥੇ ਗਏ ਤੁਸੀਂ ਕਿਸੇ ਦੇ ਘਰੇ ਸਾਡੇ ਜੀ ਹੀਰ ਵਜਦੇ ਆ ਹੂੰ ਉਹ ਨਬੁੱਟੇ ਕੀ ਉਹਨੇ ਪੂਰਾ ਨਸਲ ਦਾ ਬੱਕਰਾ ਬੱਕਰੀ ਦੀ ਪੂਰੀ ਸੀਗੀ ਆਪਣੀ ਕਾਕੂ ਹੀਰ ਕੇ ਤੇ ਬੱਕਰੇ ਦੇ ਚੰਗੀ ਦੇ ਬਹੁਤ ਬੱਚਾ ਵਧੀਆ ਹੈ ਹੂੰ ਮਨੋ ਲੈ ਆ ਮੈਂ ਹੈਰ ਕੋਈ ਤੁਸੀਂ ਨਾ ਬੱਡਰ ਨੂੰ ਚਗਾ ਦੋਗੇ ਤੇ ਮੈਨੂੰ ਉਹ ਬੱਕਰਾ ਦੇ ਦਿਓ ਸੋਨੂੰ ਮਾਜ ਵਧ ਦੇ ਨਾ ਇਹ ਨੂੰ 2500 ਦਾ ਮੈਂ ਤਾਂ 3000 ਦੇ ਦੇਣਾ ਉਹ ਕਾਹ ਲੈ ਜਾਇਆ ਤੰਨੀ ਆ ਤਾਂ ਮੈਂ ਲੈ ਆ ਅੱਛਾ ਬੱਕਰਾ ਹੋ ਗਿਆ ਵਧੀ ਗਿਆ ਤੇ ਮੇਰਾ ਵਿੱਚ ਉਹਨੂੰ ਜਤਨੀ ਕਰਿਆ ਮੈਂ ਪਾਜੀ ਕਹਿੰਦੇ ਕਦੋਂ ਮੇਰਾ ਪੂਰਾ ਹੋ ਗਿਆ ਇਹ 2 ਸਾਲਾਂ ਦਾ ਹੋ ਗਿਆ ਮੈਂ ਹੈਰ ਨਹੀਂ ਇਹਨੂੰ ਵੇਚ ਨਹੀਂ ਮੇਰੇ ਕੋਲ ਆਏ ਸੀ ਕਿਹਦੇ 10 ਵੀ ਕਿੰਨੇ ਪੈਸੇ ਲੈਣੇ ਮੈਂ 1000 ਰੁਪਏ ਦਾ ਮੁੱਲ ਹੀ ਹੈ ਨਹੀਂ ਜੇ 15 ਲੱਖ ਦੇ ਵਿੱਚ 15 ਨਹੀਂ ਦਿੰਦਾ ਹੁਣ ਅੱਛਾ ਜੇ ਤੁਹਾਨੂੰ ਕੋਈ 15 ਚਾਹੇ ਤਾਂ 20 ਦੇ ਵੀ ਆਜੇ ਬੰਦਾ ਦੇ ਜਮਾ ਦੇਣਾ ਹੀ ਨਹੀਂ ਮਖਾਜੀ 20 ਲੱਖ ਤਾਂ ਵੀ ਨਹੀਂ ਦੇਣਾ ਮੈਂ ਦੇਣੀ ਨਹੀਂ ਮੇਰਾ ਨਾ ਇਹਦੇ 'ਚ ਹੋਰ ਹੈ ਇਹ 'ਚ ਮੈਨੂੰ ਕੁਦਰਤੀ ਜਾਂ ਕੁਛ ਹੀ ਲਾ ਲਓ ਮੈਨੂੰ ਨਾ ਕਦੇ ਦਾ ਮੇਰੇ ਆਇਆ ਬਹੁਤ ਵਧੀਆ ਵੀ ਮੇਰੇ ਪਰਿਵਾਰ 'ਚ ਔਰ ਸਾਨੂੰ ਲੱਕੀ ਹੈ ਹਾਂ ਆਪਣੇ ਦਿਵਾਜੇ ਤਾਂ ਲੱਕੀ ਹੈ ਜੀ ਜਾਨਵਰ ਘੜਾ ਗਿਆ ਜੀ ਇਹ ਮੈਂ ਉਹਨਾਂ ਨੂੰ ਇਹ ਆਖਿਆ ਮੈਨੂੰ ਕਹਿੰਦੇ ਇੱਥੇ ਸਾਡੇ ਮੁਸਲਮਾਨ ਆਉਂਦੇ ਆ ਮੈਂ ਵਪਾਰ ਕਰਦਾ ਮੰਜਾਂ ਦਾ ਉਹਨਾਂ ਦੇ ਚਾਚਾ ਦੇਦੇ ਆ ਵੀ ਇੱਥੇ ਸਾਨੂੰ ਤਾਂ ਦੇ ਵੀ ਕਿੰਨੇ ਮਰਜੀ ਪੈਸੇ ਲੈ ਲਈ ਤੂੰ ਹਾਂ ਨਹੀਂ ਯਾਰ ਮੈਂ ਵੇਚਣੇ ਨਹੀਂ ਆਪਾਂ ਤਾਂ ਮੈਂ ਇਹ ਪੁੱਤ ਬਣਾ ਕੇ ਰੱਖਿਆ ਹੋਇਆ ਇਹਨੂੰ ਮੈਂ ਸਿਆਲ ਦੇ ਵਿੱਚ ਪੂਰੇ 100 ਤਾਂ ਵੀ ਨਤ ਮੈਨੂੰ ਹੀ ਪਉਣਾ ਹਣਾ ਸਿਆਲ ਤਾਂ ਨੂੰ ਅੱਛਾ ਵੀ ਹੁਣ ਮੈਂ ਘਟਾਏ ਆ ਹੁਣ ਇਹਨੂੰ ਉਹ ਚੂਰੀ ਚੂਰੀ ਦੇ ਖਵਾ ਦਨੇ ਆ ਤੇ ਵੀ ਵੀ ਕਿੰਨੀ ਗੋੜ ਦੀ ਗੋੜ ਦਾ ਸ਼ਕੀਨ ਇਹ ਗੋੜੋ ਜੇ ਹੁਣ ਬੜਾ ਨਹੀਂ ਪਉਂਦੇ ਬੇਗਰਮੀ ਆ ਅੱਛਾ ਥੋੜਾ ਪਉਂਦੇ ਇਹ ਫੋਕੀ ਪਾਦੀ ਖਾਂਦਾ ਨਹੀਂ ਮੇਰਾ ਜੀ ਕੁਝ ਵੀ ਖੰਡਾੜੀ ਨਹੀਂ ਹੈ ਠੀਕ ਹੈ ਤੇ ਇਹ ਨੂੰ ਕਦੋਂ ਹੁਣ ਸਿਓ ਚੱਲ ਪਏ ਵੱਧੋ ਫਿਰ ਸਿਓ ਤਾਂ ਬਹੁਤ ਕੰਦਾ ਸਿਓ ਤਾਂ ਮੈਂ ਇਹਨੂੰ ਕਿੱਲੋ ਪਾ ਦੋ ਕਿੱਲੋ ਖਾ ਜੂ ਜੀ ਇੱਕ ਘਾਵਤ ਵੀ ਇਹ ਕਹਿੰਦੇ ਨੇ ਹੀਰੇ ਦੀ ਪਰਖ ਜਵਾਰਗੇ ਨੂੰ ਹੁੰਦੀ ਹੈ ਇਹ ਬਾਈ ਸਾਡਾ ਵਪਾਰੀ ਹੈ ਇਹਨੂੰ ਪਰਖ ਸੀ ਵੀ ਇਹ ਨਸਲ ਹੈ ਤੁਹਾਨੂੰ ਨਸਲ ਦਾ ਪਤਾ ਸੀ ਕਿਹੜੀ ਨਸਲ ਹੈ ਸਾਨੂੰ ਹਾਂ ਜੀ ਬੀਟਲਪੁਰਾ ਪਿਓਰ ਸੀ ਸਾਨੂੰ ਪਤਾ ਸੀ ਅੱਛਾ ਜੇ ਇਹਨੂੰ ਨਸਲ ਦਾ ਪਤਾ ਸੀ ਤੇ ਇਹ ਲੈ ਆ ਸੌਦਾ ਕਰਕੇ ਘਰੇ ਲੈ ਆਇਆ ਕਹਿੰਦੇ ਹੁੰਦੇ ਆ ਮਾੜੇ ਨੂੰ ਮੱਝ ਤੇ ਤਖੜਾ ਮੱਝ ਨੂੰ ਖਾ ਜਾਂਦਾ ਜਨਨ ਕਿ ਇਹ ਜਾਨਵਰ ਰੱਖਣੇ ਹਰੇਕ ਦੇ ਵਸ ਦੀ ਗੱਲ ਨਹੀਂ ਹੁੰਦੀ। ਯਾਨੀ ਕਿ ਬਾਈ ਦੱਸ ਰਿਹਾ ਵੀ ਸੌ ਪਾ ਰਿਆਂ। ਸੌ ਤਾਂ ਆਮ ਗੱਲ ਕਰਕੇ ਆਮ ਬੰਦਰੋਂ ਨਹੀਂ ਮਿਲਦੇ ਤੇ ਇਹ ਬੱਕਰੇ ਨੂੰ ਸੌ ਪਾ ਰਿਹਾ। ਚੋਰੀ ਆਪਾਂ ਕੁੱਟ ਕੇ ਜਵਾਕਨ ਨੂੰ ਨਹੀਂ ਦਿੰਦੇ। ਵੀ ਚੋਰੀ ਕੁੱਟ ਦੇ ਜਵਾਕ ਵਿਲਕੀ ਜਾਂਦਾ। ਮੰਮੀ ਚੋਰੀ ਕੁੱਟ ਦੇ ਮੈਨੂੰ ਉਹ ਕਹਿੰਦੀ ਬੈ ਜਾ ਬੈਦਨ ਦਿੰਨੀ ਚੋਰੀ ਕੁੱਟ ਕੇ ਰਾਣਾ। ਤੇ ਨਿਤ ਕਿੱਥੋਂ ਚੋਰੀ ਪਾਦਾ। ਇਹ ਬਾਈ ਕਹਿੰਦਾ ਮੈਂ ਦੇਸੀ ਘੋੜ ਦੀ ਜਨਨ ਕਿ ਚੋਰੀ ਕੁੱਟ ਕੇ ਇਹਨੂੰ ਪਾਉਣਾ। ਸੇਵ ਇਹਨੂੰ ਪਾਉਣਾ। ਕੋ ਹੋਰ ਬੜੀ ਜਨਨ ਕਿ ਕਾਫੀ ਸਮਾਨ ਪਾਉਂਦਾ। ਬਾਈ ਸਾਨੂੰ ਇਹ ਵੀ ਦੱਸ ਰਿਹਾ ਸੀ ਕਿ ਮੈਂ ਯ ਦੇ ਦੁੱਧ ਨਹੀਂ ਪੀਂਦਾ ਮੈਂ ਆਖਿਆ ਵੀ ਚੱਲ 2-3 ਲੀਟਰ ਦੁੱਧ ਪਾ ਦਿਆ ਕਰਾਂਗੇ ਬਾਈ ਦਾ ਚੰਗਾ ਕਾਰੋਬਾਰ ਆ ਚੰਗੀਆਂ ਮੱਝਾਂ ਜਨ ਕੇ ਤਖੜਾ ਪਰਿਵਾਰ ਐ ਇਹ ਕਹਿੰਦੇ ਦੁੱਧ-ਦੱਧ ਪੀਵੇ ਤਾਂ ਸੀ ਉਹ ਵੀ ਪਾ ਦਗੇ ਬਾਦਾਮ ਤੋਂ ਵੀ ਪਾਉਣੇ ਕੋਈ ਨਹੀਂ ਬਾਦਾਮ ਨਹੀਂ ਪਾਉਣੇ ਤਾਂ ਬਾਦਾਮ ਤਾਂ ਮਾੜੇ ਹੁੰਦੇ ਦੀ ਖਾਤਰ ਜੀ ਅੱਛਾ ਗਰਮ ਹੁੰਦੇ ਆ ਨਹੀਂ ਕਈ ਵਾਰ ਝੋਂਪੂਰ ਕੇ ਪਾ ਦਿੰਦੇ ਨਾ ਪਿਆਉਣ ਕੋਈ ਬਾਦਾਮ ਨਹੀਂ ਪਾਉਣਾ ਅੱਛਾ ਹੂੰ ਗੋਰੀ ਦਿਨ ਤਾਂ ਮਾੜਾ ਹੀ ਆ ਪਤਾਉ ਜੀ ਕਹਿੰਦੇ ਹੁੰਦੇ ਚਲੋ ਉਹਦਾ ਇਹਨਾਂ ਨੂੰ ਪਤਾ ਹੈ ਕਿਉਂਗਾ ਜਿਹੜਾ ਵਪਾਰੀ ਬੰਦਾ ਹੁੰਦਾ ਉਹਨਾਂ ਨੂੰ ਵੱਧ ਪਤਾ ਹੁੰਦਾ ਵੀ ਕਿਵੇਂ-ਕਿਵੇਂ ਨਹੀਂ ਤੇ ਇੱਧਰ ਬਾ ਸਾਰੇ ਦੇਖ ਰੇਖ ਜਾਨੀ ਕਿ ਸੰਭਾਲੇ ਕਰਦਾ ਪੱਠੇ ਇਹਨੇ ਪਾਉਣੇ ਆ ਕਹਿੰਦੇ ਹੁੰਦੇ ਜਿਹੜਾ ਸਾਹਮ ਦਾ ਹੋਵੇ ਨਾ ਤੇ ਉਹਦੇ ਚ ਮੋਹ ਵਾਲਦ ਹੁੰਦਾ ਇਹ ਇਹਦਾ ਮੋਹ ਵੱਧ ਕਰਦਾ ਬਾਬੇ ਦਾ ਤੇ ਬਾਬਾ ਵੀ ਇਹਦਾ ਮੋਹ ਵੱਧ ਕਰਦਾ ਤੇ ਰਾਤ ਨੂੰ ਮੈਂ ਉਹ ਵੀ ਸੁਣਿਆ ਸੀ ਪਹਿਲਾਂ ਗੱਲਾਂ ਬਾਤਾਂ ਤੁਸੀਂ ਕਰਦੇ ਸੀ ਰਾਤ ਨੂੰ ਤੇਰਾ ਖੇਸ ਚੱਕ ਚੱਕ ਕੇ ਵੇਂਦਾ ਦੋ ਵਾਰੀ ਦੇਖਿਆ ਜੀ ਚੱਕ ਕੇ ਖੇਦਾ ਮੈਂ ਕਿਹਾ ਕਿ ਤੇ ਬਾਈ ਛੇੜਦਾ ਮੈਂ ਕਿਹਾ ਭਾਈ ਨਾ ਯਾਰ ਸੌ ਜਾਂਦੇ ਮੁੜ ਕੇ ਫੇਰ ਚੱਕ ਲੈ ਖੇਸ ਜਦੋਂ ਮੈਂ ਝਾਕ ਮੈਂ ਕਿਹਾ ਤੇ ਖੁੱਲਿਆ ਫਿਰਦਾ ਮੈਂ ਚੱਲ ਉਸ ਕਿੱਲੇ ਤੇ ਉੱਥੇ ਕਿੱਲੇ ਤੇ ਜਾਵੜੇ ਉੱਥੇ ਜਾ ਕੇ ਰੱਸਾ ਪਾਦਾ ਕੀ ਇਹ ਵਫਾਦਾਰ ਲੱਗਦਾ ਤੁਹਾਨੂੰ ਵੀ ਜਿਹੜਾ ਬਾਰ-ਬਾਰ ਜਗਾ ਰਿਹਾ ਤੁਹਾਨੂੰ ਹਾਂ ਜੀ ਹਾਂ ਜੀ ਤੁਸੀਂ ਇਹੀ ਕਹਿਣਾ ਪਊਗਾ ਵੀ ਇਹ ਜਨਨ ਕਿ ਵਫਾਦਾਰ ਲੱਗਦਾ ਰਾਤ ਨੂੰ ਤੂੰ ਸੌਂਦਾ ਹੋਵੇਂ ਨੇ ਪਿਆਕਤੇ ਠਾਊਗਾ ਜੀ ਠਾਊਗਾ ਠਾਊਗਾ ਜੀ ਨਾਂ ਨੂ ਰੱਖਿਆ ਕੋਈ ਤੁਸੀਂ ਨਾ ਨਹੀਂ ਜੀ ਰੱਖਿਆ ਸੀ ਕਿਸ ਨਾਂ ਨਹੀਂ ਹੋਰ ਨਾ ਜੀ ਰੱਖਿਆ ਗਿਆ ਹਾਂ ਬਈ ਨਾਂ ਕਿਉਂ ਨਹੀਂ ਰੱਖਿਆ ਯਾਰ ਆਮ ਤੌਰ ਤੇ ਤਾਂ ਜਦੋਂ ਹੁਣ ਘੋੜੀਆਂ ਘੋੜੀਆਂ ਰੱਖਦੇ ਨੇ ਤੁਸੀਂ ਘੋੜੀਆਂ ਰੱਖਦੇ ਆ ਤੇ ਘੋੜੀਆਂ ਦਾ ਨਾਂ ਨਹੀਂ ਉਹਦੇ ਘੋੜੇ ਦਾ ਆਪਾਂ ਕਹਿੰਦੇ ਵੀ ਇਹਦਾ ਨਾਂ ਨਹੀਂ ਰੱਖਿਆ ਕੁਦਰਤੀ ਗੱਲ ਆ ਜੀ ਹੁਣ ਆਪਾਂ ਤੁਹਾਨੂੰ ਐਵੇਂ ਕਹਿ ਦੀ ਬਈ ਨਾਂ ਨਹੀਂ ਰੱਖਿਆ ਗਿਆ ਬਸ ਇੱਕ ਗੱਲ ਹੋਰ ਹੈ ਚੰਗਾ ਪਰਿਵਾਰ ਆ ਚੰਗਾ ਖਾਨਦਾਨ ਆ ਚੰਗੇ ਜ਼ਿਮੀਂਦਾਰਾਂ ਘੋੜੀਆਂ ਰੱਖਣ ਦੇ ਸ਼ੌਂਕੀ ਤਾਂ ਬੱਕਰਾਂ ਦਾ ਸ਼ੌਂਕ ਤੇਰੇ ਤੋਂ ਆ ਗਿਆ ਤੁਹਾਨੂੰ ਬਈ ਨਹੀਂ ਬੱਕਰਾਂ ਦਾ ਸ਼ੌਂਕ ਤੇ ਤੁਹਾਨੂੰ ਮੈਂ ਦੱਸਤਾ ਹੁਣ ਲੱਗਿਆ ਕਦੋਂ ਫਿਰ ਇਹ ਕਦ ਕਰਨ ਲੱਗ ਗਿਆ ਮੈਂ ਕਿਹਾ ਉਹਨੂੰ ਵੀ ਵੇਚਨ ਦਾ ਨਾਂ ਨਹੀਂ ਲਈ ਮੈਨੂੰ ਆਖਿਆ ਇਹ ਹੀ ਸਾਹਮਣ ਦਾ ਸਾਡੇ ਵਿਚਾਰਾ ਬੰਦਾ ਇਹ ਮੇਰਾ ਰੱਖਿਆ ਵਾ ਇਹ ਨਹੀਂ ਸਾਹਮਣੇ ਆ ਅੱਛਾ ਤੇ ਮੈਂ ਖਿਆ ਇਹ ਸੋਨਾ ਬਣੂਗਾ ਜੇ ਆਪਾਂ ਵੇਚਣਾ ਨਹੀਂ ਇਹ 2 ਸਾਲ ਤੋਂ ਕਹਿੰਦਾ ਬਾਈ ਕਿਵੇਂ ਵੇਚ ਦੇਗੇ ਹੁਣ ਮੈਂ ਨਹੀਂ ਯਾਰ ਮੇਰਾ ਨਾ ਮਨ ਨਹੀਂ ਕਰਦਾ ਹੁਣ ਨਹੀਂ ਵੇਚਣਾ ਹੁਣ ਤਾਂ ਮੈਂ ਕਿਹਾ ਤੂੰ ਇਹ ਤੂੰ ਐਂ ਸਜਣਾ ਵੀ ਆਪਣਾ ਵੀ ਜਵਾਕ ਨੋੜੀ ਵੀ ਬਰਾਬਰ ਹੀ ਆ ਆਪਣਾ ਨਹੀਂ ਯਾਰ ਵੇਚਦੇ ਨਹੀਂ ਮੈਂ ਫਿਰ ਉਹਨਾਂ ਨੂੰ ਜਨੇ ਕਿ ਵਾਧ ਪਿਆਰ ਕਰਦੇ ਤੁਸੀਂ ਇਹਦਾ ਵਾਧ ਕਰਦੇ ਆ ਮੈਂ ਕਿਹਾ ਵੀ ਵੀ ਜਵਾਕ ਨੇ ਲਿਆ ਚਲੋ ਬਾਹਰ ਜਾਓਗਾ ਆਪਾਂ ਆਪਾਂ ਵੇਚੀ ਨਾ ਇਹ ਦਮਾਕ ਕੋਈ ਨਹੀਂ ਜਲਦਾ ਇਹਦੀ ਸੇਵਾ ਕਰਨਾ ਕਿੰਨੀ ਮਰਜ਼ੀ ਇਹਨੂੰ ਮੈਂ ਕਿਹਾ ਵੀ ਇਹਨੂੰ ਕੋਸ ਮਰਜ਼ੀ ਪਈ ਆ ਕੁੜਕਾਂ ਦਾ ਮੰਨਣਾ ਇੱਕ ਗੱਲ ਦੱਸੋ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਚੇਡਾ ਛਡਾ ਨਹੀਂ ਕਰਦੇ ਰਿਸ਼ਤੇਦਾਰ ਜਿਆਦਾ ਤੌਰ ਤੇ ਤਾਂ ਬੰਦੇ ਦੀ ਸਾਲੀ ਚੇਡਾ ਕਰਦੇ ਵੀ ਜੀਜਾ ਤੈਨੂੰ ਆ ਕਿਧਰੋਂ ਸ਼ੌਂਕ ਆ ਗਿਆ ਚੇ ਚੇਡਾ ਕਰਦੇ ਮਾੜੇ ਮੁੱਟੇ ਹੋ ਪਤਾ ਜਾਂਦਾ ਕਹਿੰਦੇ ਵੀ ਇਹ ਤੂੰ ਅਸੀਂ ਕਿਉਂ ਰੱਖਿਆ ਮੈਂ ਵੀ ਅਸੀਂ ਇਸ ਤਰ੍ਹਾਂ ਹੀ ਰੱਖਿਆ ਇਹ ਗੱਲ ਵੀ ਸਾਡੇ ਦਿਲ ਤੇ ਬਹਿ ਗਈ ਵੀ ਅਸੀਂ ਇਹਨੂੰ ਘਰੋਂ ਕੱਢ ਨਹੀਂ ਸਕਦੇ ਕਿ ਕਿੰਨਾ ਮਨ ਕਿ ਕਦੋਂ ਹੋਊਗਾ ਆਪਾਂ ਚਾਹ ਰੋ ਵੀ ਮੁੜ ਕੇ ਤੇ ਅਸੀਂ ਅਗਾ ਵੀ ਇਹਨੂੰ ਨਹੀਂ ਮੈਂ ਘੜ ਸਕਦਾ ਇਹਨੂੰ ਇਹਦਾ ਹੀ ਰਹੂਗਾ ਮੱਕਰੀ ਅੱਛਾ ਵੀ ਬਸ ਤੇ ਇਹ ਰਿਸ਼ਤੇਦਾਰ ਜਦੋਂ ਆਉਂਦੇ ਆ ਉਦੋਂ ਇਹਨੂੰ ਲੈ ਲੂ ਜਾਂਦੇ ਆ ਕਹਿੰਦੇ ਫੋਟੋ ਫਾਟੋ ਕਰਾਉਣ ਲੱਗੇ ਆ ਹਾਂ ਖੇਤ ਦੇ ਲੇਕਿਨ ਤਾਂ ਹੋਰ ਬਾਹਰੋਂ ਵੀ ਆਉਂਦੇ ਆ ਕਦੋਂ ਆਉਂਦੇ ਕਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਵਾਕਈ ਹਰੇਕ ਬੰਦਾ ਵੇਖ ਕੇ ਜਾਂਦਾ ਉਹਦਾ ਕਮਾਲ ਆ ਯਾਰ ਇਹ ਕੀ ਕਰਿਆ ਬਾਈ ਇਹ ਐ ਨਹੀਂ ਪਤਾ ਹੁੰਦਾ ਆਲੇ ਨੂੰ ਵੀ ਕੀ ਐ ਇਹ ਆ ਬਾਈ ਘੋੜੀ ਵਾਲਾ ਜਗ੍ਹਾ ਵਾਲਾ ਨਹੀਂ ਯਾਰ ਬੱਕਰੇ ਵਾਲਾ ਜਗ੍ਹਾ ਵਾਲਾ ਕਹਿੰਦਾ ਕਮਾਲ ਆ ਯਾਰ ਭਾਂਜਾ ਇਹ ਬੱਕਰਾ ਕਿਵੇਂ ਜੜੂਗਾ ਪਰ ਉਹਨੂੰ ਜੋੜ ਕੇ ਦਿਖਾਉਂਦੇ ਆਂ ਯਾਹ ਦੇਖ ਲੈ ਨਹੀਂ ਜੇ ਨਾ ਤੁਸੀਂ ਖੇਤ ਲੈ ਕੇ ਜਾਂਦੇ ਆਂ ਚਲੋ ਪਿੰਡ ਦਾ ਪਤਾ ਹੋਊਗਾ ਭਾਈ ਬੱਕਰਾ ਇਹ ਤੇ ਤੈਨੂੰ ਜਿਹੜਾ ਨਵਾਂ ਬੰਦਾ ਹੈ ਉਹ ਤਾਂ ਭੱਜ ਕੇ ਨੇੜੇ ਆਉਂਦਾ ਹੋਈ ਆ ਬੱਕਰਾ ਤੇ ਘੋੜਾ ਤੇ ਕੀ ਐ ਕੀ ਚੀਜ਼ ਆ ਕੋਈ ਜਾਨਵਰ ਕਿਹੜਾ ਐ ਏਡਾ ਮਤਲਬ ਏਡਾ ਲਈ ਜਾਂਦਾ ਏ ਨਹੀਂ ਬੱਕਰਾ ਏਡੀ ਨ ਅਸੀਂ ਬਹੁਤ ਸਰ ਲੱਗੇ ਸੀ ਉਹ ਸਾਰਾ ਮੇਲਾ ਹੀ ਸਾਡੇ ਮਗਰ ਸੀ ਕੋਈ ਬੰਦਾ ਕਹਦੇ ਨਹੀਂ ਅੱਛਾ ਫੋਟੋ ਕਰਾਈਆਂ ਲੋਕਾਂ ਨੇ ਹਾਂ ਬਹੁਤ ਜ਼ਿਆਦਾ ਪਿੰਡ ਚ ਜਿੱਦੇ ਸੂ ਕਿ ਵਿਆਹ ਵਹੋਂਦਾ ਤੇ ਲੋਕਾਂ ਨੂੰ ਪਤਾ ਲੱਗ ਜਾਣਾ ਸੋਚਦੇ ਹੁਣ ਇੱਕ ਦੋ ਮੈਨੂੰ ਕਹਿੰਦੇ ਯਾਰ ਦੇ ਦੇ ਯਾਰ ਬਾਈ ਕਿ ਜੇ ਕੋਈ ਵੀ ਅਸੀਂ ਵੀ ਵਾਹ ਲਾਂਗੇ ਦੋਵੇਂ ਵਿਵਹਾਰ ਕੀ ਸੀ ਯਾਰ ਮਾ ਲੈ ਜਾਓ ਯਾਰ ਮੜ ਕੇ ਫਿਰ ਮੈਂ ਕਿਹਾ ਸਾਡਾ ਬੰਦਾ ਹੋ ਜਾਊਗਾ ਮੈਂ ਤਾਂ ਆ ਵੀ ਕਮਾਈ ਦਾ ਕੰਮ ਕਰ ਲੈ ਬਾਈ ਨੇ ਲੈ ਵੇਖ ਲੋ ਆ ਨਵਾਂ ਕੰਮ ਲਾਣਾ ਕਰੂਆ ਹੈ ਜਿੱਗਾ ਬੰਦਾ ਦੀ ਗਾੜੀ ਹੈ ਕੋਈ ਚੱਕਰੀਗਾ ਅਸੀਂ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਇਹ ਕਹਿੰਦਾ ਵਿਆਹ ਦੇ ਵਿੱਚ ਜਿਹੜੇ ਮੁੰਡੇ ਪ੍ਰੀਮੀਅਮ ਬਣਾਉਂਦੇ ਹੁੰਦੇ ਆ ਤੇ ਉਹ ਜਣੀ ਕੇ ਕਹਿੰਦੇ ਉੱਤੇ ਬੈਠ ਕੇ ਫੋਟੋ ਕਰਾਉਂਦੇ ਆ ਤੇ ਮੇਰੇ ਹਿਸਾਬ ਨਾਲ ਇਹਦੀ ਟਿਕਟ ਵਾਵਾ ਰੱਖਦੇ 10000 ਰੱਖਦੇ ਤਾਂ ਅਲੱਗ ਤਾਜ਼ੀ ਲੈ ਲੈ ਬਾਈ ਕਿਉਂਕਿ ਵਿਆਹ ਤੇ ਜੇ 20-20 ਲੱਖ ਲਾ ਸਕਦੇ ਆ ਤੇ 10000 ਇਹ ਮਿਲਣਾ ਨਹੀਂਗਾ ਗੱਡੀ ਮਿਲ ਜੂਗੀ ਕਿਰਾਏ ਤੇ ਹੋਰ ਕਿਥੋਂ ਮਿਲ ਜੂ ਇਹ ਤਾਂ ਨੇੜੇ ਤੇ ਸਾਡੇ ਪੰਜਾਬ ਦੇ ਵਿੱਚ ਨਹੀਂ ਹੋਣਾ ਮੇਰੇ ਹਿਸਾਬ ਅਲੱਗ ਕਹਿੰਦਾ ਦਾਸ ਹੀ ਲੈਣਾ ਬਾਈ ਇਹ ਫੋਨ ਨੂੰ ਦੇ ਦੇ ਉਡਾ ਲੈ ਨੂੰ ਫਿਰ ਮੰਗ ਤਾਂ ਤੇਰੀ ਹੋ ਜੂਗੀ ਇਹ ਤਾਂ ਗੱਲ ਮੰਨ ਲੈ ਪਾਣੀ ਲਿਆ ਪੰਜ ਗਲਾਸ ਮੈਂ ਕਹਿੰਦਾ ਮੰਗ ਤਾਂ ਤੇਰੀ ਵਾਝਾ ਨਹੀਂ ਇਹ ਤਾਂ ਕੋਈ ਛੱਕਣੀਗੇ ਨੇ ਮਾਰ ਨਾ ਤਾਬਕ ਵੀ ਕਰਨੀ ਛੋੜ ਕੋ ਨਹੀਂ ਇਹ ਅੱਜ ਹੀ ਗਾਲੇ ਵੇਖ ਲੈ ਤੂੰ ਇਸ ਗੱਲ ਤੇ ਰਹਿਣਾ ਨਹੀਂਗਾ ਮੁੜ ਕੇ ਤੂੰ ਹੁਣ ਵੀਡੀਓ ਪਾ ਦੇਣੀ ਹੈ ਵੀ ਮੈਨੂੰ ਦਲੀਲ ਲੈ ਕੋ ਵੀ ਕਹਦੇ ਮੇਰੇ ਬੇਟੇ ਦਾ ਹੈ ਉਹਦੇ ਲਾਜ ਵੀ ਹੁਣ ਮਭਾਉਣਾ ਇੱਥੇ ਹੁਣ ਲਾਜ ਪਾਉਣਾ ਉਹਦਾ ਬੈਠਣਗੇ ਜੇ ਹੁਣ ਯਾਰ ਦੋਸਤ ਆ ਜਾਈ ਅਸੀਂ ਅੱਜ ਕੇ ਕੱਲ ਨੂੰ ਭਾਈ ਅਸੀਂ ਤਾਂ ਬੱਕਰਾ ਲੈ ਕੇ ਜਾਣਾ ਰਾਤ ਭਾਈ ਅਸੀਂ ਤਾਂ ਵਿਆਹ ਤੇ ਲੈ ਕੇ ਜਾਣਾ ਤੇ ਫੇਰ ਫੇਰ ਐਂ ਕਹਦੇਗਾ ਭਾਈ ਯਾਰ ਚੱਲ 5000 ਦੇ ਦਿਓ ਯਾਰ ਅੱਛਾ ਮੁਖ ਨਹੀਂ ਮੁੱਖਤ ਕਿਉਂ ਕਿਉਂ ਦੀ ਸੇਵਾ ਨਹੀਂ ਕਰਦੇ ਇਹ ਨਤੀ ਆ ਕੇ ਖੜਾ ਰੂ ਅਗਲਾ ਅਗਲਾ ਤਾਂ ਕੋਈ ਨਹੀਂ ਨਹੀਂ ਕੋਈ ਗੱਲ ਨਹੀਂ ਆ আচ্ছা ਯਾਰ ਦੋਸਤਾਂ ਦਾ ਚੰਗੇ ਪੈਸੇ ਕੋਈ ਚੰਗੇ ਜੀ ਇੱਕ ਮੈਨੂੰ ਤਾਂ ਦੱਸੋ ਜਿਹੜਾ ਰਥ ਬਣਾਇਆ ਆਜੋ ਨੇੜੇ ਆਜੋ ਮੜ ਜਾ ਜਿਹੜਾ ਰਥ ਬਣਾਇਆ ਤੁਸੀਂ ਇਹ ਤੁਹਾਡੇ ਮਨ ਦੇ ਵਿੱਚ ਵਿਚਾਰ ਸੀ ਇਦਾਂ ਬਣਾਉਣਾ ਤੇ ਉਹ ਮਿਸਤਰੀ ਨੇ ਆਪ ਹੀ ਬਣਾ ਦਿੱਤਾ ਨਹੀਂ ਸਾਡੀ ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ ਵੀ ਆਪਾਂ ਮੈਂ ਕਿਹਾ ਵੀ ਰਥ ਬਣਾਉਣਾ ਬੱਕਰੇ ਵਾਸਤੇ ਉਹ ਕਹਿੰਦਾ ਯਾਰ ਬਣਾਵਾਂਗੇ ਆਪਾਂ ਸੋਚ ਸਮਝ ਕੇ ਪਹਿਲਾਂ 6 ਮਹੀਨੇ ਸੋਚੀ ਗਿਆ ਉਹ ਤੇ ਫਿਰ ਮੈਨੂੰ ਕਹਿੰਦਾ ਵੀ ਹੁਣ ਬਣਾ ਤੇ ਹੁਣ ਲੋਹਾ ਲਿਆ ਅੱਛਾ ਮੈਂ ਲੋਹਾ ਨੂੰ ਉੱਥੇ ਕਹਿਤਾ ਉਹਨਾਂ ਨੂੰ ਜਿੱਤੋ ਉਹ ਸੱਟ ਗਏ ਕਿਉਂ ਬਣਾਉਣ ਲੱਗਾ ਮੈਨੂੰ ਕਹਿੰਦਾ ਵੀ ਕਟਾਈ ਮੂਰੇ ਕਰਨੀ ਹੈ ਮੈਨਾਂ ਵੀ ਕਟਾਈ ਦਾ ਕਰਨੀ ਹੈ ਤਾਂ ਮੈਨੂੰ ਬਠੰਡੇ ਜਾਂਦੇ ਫਿਰ ਨਕਸ਼ਾ ਲਿਆਉਣ ਦੇ ਉੱਥੇ ਨਾ ਕੋਈ ਬਠੰਡੇ ਹੈਗਾ ਜਗਾੜ ਜੋ ਕਟਾਈ ਹੈ ਕਟਾਈ ਆਪ ਨੂੰ ਲਾਜ਼ਮੀ ਚਾਹੀਦੀ ਬਹੁਤ ਟਟਾ ਮੂਰੇ ਟਟਾ ਦੀ ਨਾ ਕਟਾਈ ਵੀ ਤਾਂ ਨਹੀਂ ਮੁਰ ਨਹੀਂ ਇੱਕ ਪਾਸੇ ਜਾਊਗਾ ਉਹ ਉਹ ਲਿਆ ਆ ਫਿਰ ਸਾਰਾ ਮੈਨੂੰ ਵੇਖ ਕੇ ਕੱਚਾ ਬਣਾਤਾ ਉਹਨੇ ਪਹਿਲਾਂ ਮੈਨੂੰ ਵੀ ਇਹੋ ਜਿਹਾ ਬਣਾ ਦੇ ਉਹ ਵੀ ਠੀਕ ਹੈ ਬਣਾ ਦੇ ਅੱਛਾ ਉਹ ਵਿਚਾਰੇ ਕਾਕਾ ਸੀ ਸਾਡੇ ਬਹੁਤ ਚੜ੍ਹਾਈ ਸੀ ਮੁੰਡੇ ਦੀ ਉਹਦੀ ਮੌਤ ਹੋ ਗਈ ਆ ਦੋ ਕੁ ਮਹੀਨੇ ਹੋ ਗਏ ਇਸਤਰੀ ਦੀ ਜੀ ਤੇ ਉਹਨੇ ਵਿਚਾਰੇ ਬਣਾ ਕੇ ਮੈਨੂੰ ਕਹਿੰਦਾ ਵੀ ਆਹ ਸਵਾਲ ਲਿਆ ਆ ਪੱਟਾ ਰਾਂ ਦੇ ਆ ਲਾਵਾਂਗੇ ਆ ਲਾਵੀ ਇਹਨੂੰ ਦੂਸਰ ਨੂੰ ਨਹੀਂ ਦੇਣਾ ਕੋਈ ਟੈਟੀ ਅੱਛਾ ਤੇ ਸਾਰੀਆਂ ਸੀਟਾਂ ਸੂਟਾਉਣੀਆਂ ਕਸੀਆਂ ਮੈਂ ਤਾਂ ਬਣਾ ਲਿਆ ਸੀ ਸਤਰੀ ਸੂਰੀ ਨੇ ਬਣਾ ਕੇ ਸਾਰਾ ਕੋਲਾ ਜੀ ਇੱਕ ਨਾ ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾ ਦਿਰੋ ਜਨਨ ਕਿ ਇਹ ਜਿਹੜਾ ਰੱਥ ਬਣਾਇਆ ਨਾ ਆਮ ਸਾਡੇ ਬਲਦ ਵਾਲੀ ਗੱਡੀ ਹੁੰਦੀ ਆ ਉੱਠ ਵਾਲੀ ਗੱਡੀ ਹੁੰਦੀ ਆ ਤੇ ਉਹ ਜਨਨ ਕਿ ਜਿਹੜਾ ਉੱਠ ਜੁੜਦਾ ਜਾਂ ਬਲਦ ਜੁੜਦਾ ਉਹਦੇ ਤੇ ਵਜਨ ਆਉਂਦਾ ਹੁੰਦਾ ਜਨਨ ਕਿ ਇਹਨਾਂ ਨੇ ਜਿਹੜਾ ਇਹ ਬਣਾਇਆ ਨਾ ਇਹ ਬੱਕਰੇ ਤੇ ਜਨਨ ਕਿ ਵਜਨ ਨਹੀਂ ਹੁੰਦਾ ਇਹਨਾਂ ਦਾ ਸਿਰਫ ਜੋਰ ਨਾਲ ਖਿੱਚਣਾ ਹੀ ਆ ਜਨਨ ਕਿ ਦਿਮਾਗਣਾ ਬਣਾਇਆ ਇਹਦੀ ਕਚਾਈ ਆ ਤੇ ਜਨਨ ਕਿ ਮੂਹਲੇ ਟਾਇਰਾਂ ਦੇ ਕਟਾਈ ਹੁੰਦੀ ਆ ਪੂਰੀ ਜਨਨ ਕਿ ਇਹਦੇ ਤੇ ਤੁਸੀਂ ਘੱਟ ਤੋਂ ਘੱਟ ਵੀ ਤਿੰਨ ਤੋਂ ਚਾਰ ਕੁਇੰਟਾ ਦਾ ਵਜਨ ਲੈ ਜਾਂਦਾ ਇਹ ਲੋ ਰਾਵਣ 1.5 ਕੁਇੰਟਾ ਦਾ ਤੁਸੀਂ ਵਜਨ ਹੀ ਇਹ ਚ ਹੋਊਗਾ ਅਗੜਾ ਹੈਗਾ ਵਜਨ 1.5 ਕੁਇੰਟਾ ਲਵੋ ਰਾਵਣ 1.5 ਕੁਇੰਟਾ ਇਹਦੀ ਕਿੰਨੀ ਕੀਮਤ ਆ ਜਿਹੜੀ ਹੁਣ ਤੱਕ ਇਹਦੇ ਤੇ ਖਰਚ ਆ ਗਿਆ ਤੁਹਾਡਾ ਵੀ ਇਹ ਤੇ ਬਰੌਂ ਤੇ ਰਸਤੇ 33 ਹਜ਼ਾਰ ਰੁਪਏ ਲੱਗੇ ਤੁਹਾਡਾ 30000 ਹਮ ਆਮ ਤੌਰ ਤੇ ਨਾ ਮੇਂ ਦੇਖਦਾ ਹੁਣਾ ਵੀ ਗੱਪ ਬੜੀ ਮਾਰਦੇ ਲੋਕ ਕੋ ਜੇ ਹੁਣ ਤੁਸੀਂ 33000 ਦਾ ਕਹੀ ਕਾਪੀ ਕਰਨਗੇ ਤਾਂ ਸਾਡਾ ਤਾਂ 70 80000 ਲੱਗਦਾ ਕੋਈ ਉਹ ਜਿਆਦਾ ਨਹੀਂ ਕੰਮ ਨਾ ਜੀ ਨਾ 33000 ਰੁਪਏ ਪੂਰਾ 33 ਲੱਗਿਆ ਵਿਚੇ ਬਣਾਈ ਸਾਰੀ ਬਣਾਈ ਬਣੀ ਵਿਚੀ 5000 ਰੁਪਏ ਉਹਨੇ ਲੈ ਦੂਜਾ ਸਮਾਨ ਆ ਸਾਰਾ ਸਾਰਾ 33 ਦਾ ਬਣਿਆ ਹੋ ਸਾਰਾ 33000 ਚਲੋ ਬਾਈ ਕਹਿੰਦਾ ਵੀ ਸਹੀ ਰੇਟ ਦੱਸਿਆ 33000 ਦਾ ਜਾਨੀ ਕਿ ਇਧਰ ਆਇਓ ਕੈਮਰਾਮੈਨ ਨੂੰ ਕਹਣਾ ਇਹਨਾਂ ਨੇ ਬਣਾਇਆ ਜਾਨੀ ਕਿ ਆ ਕਹਾਜਾ ਲਾਇਆ ਤੇ ਮੂਰੇ ਇਧਰ ਸਮਾਨ ਰੱਖਣ ਨੂੰ ਵੀ ਬਣਾਇਆ ਫਿਰ ਸ਼ਾਮ ਜਾਂਦੇ ਆ ਖੇਤਾਂ 'ਚ ਸ਼ਾਇਰ ਕਰਨ ਜਗਾੜੀ ਹੁੰਦੇ ਆ ਇਹ ਪੇ ਠੰਡਾ ਬੰਡਾ ਵੀ ਲੈ ਕੇ ਜਾਂਦੇ ਨੇ ਇਥੇ ਰੱਖ ਕੇ ਪਰਦੇ ਛੜਦੇ ਨੇ ਵੀ ਜਾਂਦੇ ਆ ਸਮਾਨ ਸਮੂਹ ਰੱਖ ਕੇ ਉਧਰੋਂ ਲੈ ਆਉਂਦੇ ਆ ਕੋਈ ਤੇ ਇਦਾਂ ਹੀ ਪੂਰਾ ਵਧੀਆ ਸ਼ੌਂਕ ਨਾ ਬਣਾਇਆ ਤੇ ਫਿਰ ਜੇ ਸ਼ਾਂ ਨੂੰ ਖੇਤਾਂ 'ਚ ਜਾਂਦੇ ਆ ਤੁਸੀਂ ਯਾਰ ਬੇਲੀ ਮਿਲਦੇ ਉਹ ਕਹਿੰਦੇ ਹੁਣ ਕਿ ਉਡਾ ਦੇ ਦੇ ਭਾਈ ਸਾਨੂੰ ਹਾਂ ਕਹਿ ਦਿੰਦੇ ਫਿਰ ਬਹਿ ਜਾਂਦੇ ਉਹ ਅੱਛਾ ਹੂੰ ਵੀ ਲੈ ਲਓ ਉਡਾ ਭਾਈ ਲੈ ਲਓ ਐ ਨਹੀਂ ਹੁੰਦਾ ਵੀ ਤੁਹਾਡੇ ਹੁਣ ਭੱਜ ਜੇ ਕਿਸੇ ਪਾਸੇ ਨਹੀਂ ਨਹੀਂ ਨਾਲ ਹੁੰਦਾ ਬੰਦਾ ਉਹ ਅੱਛਾ ਹੂੰ ਜੀ ਮੋਦੀ ਅੱਛਾ ਜੀ ਹੂੰ ਮੋਦੀ ਨਾਲ ਹੁੰਦਾ ਮੋਦੀ ਨਾਲ ਹੁੰਦਾ ਨਾਲ ਠੀਕ ਹੈ ਤੁਸੀਂ ਵੀ ਲੈ ਕੇ ਜਾਣੇ ਕਿਤੇ ਮਾਰ ਬੰਦ ਹਾਂਜੀ ਹਾਂਜੀ ਲਈ ਫਰਦੇ ਆਂ ਅਸੀਂ ਹਾਂ ਬੱਚਿਆਂ ਲਈ ਸਾਰੇ ਬਾਰ ਦੇ ਵਿੱਚ ਐ ਨਹੀਂ ਆ ਕੋਈ ਬੰਦੇ ਦੇ ਇੱਕ ਦੇ ਹੱਥ ਹੁੰਦਾ ਯਾਰ ਜਿਵੇਂ ਤੁਸੀਂ ਲੈ ਕੇ ਜਾਉਂਗੇ ਜਾਂ ਉਹ ਬਾਬਾ ਸਾਹਿਬ ਦਾ ਬਾਬਾ ਹੀ ਲੈ ਕੇ ਜਾਊਗਾ ਨਹੀਂ ਨਹੀਂ ਨਾ ਨਾ ਜਿਹੜਾ ਮਰਦੀ ਦਾ ਜਵਾਕ ਲੈ ਜਾਈ ਕੋਈ ਕੈਮਰਾ ਮੈਨੂੰ ਕਿਉਂ ਦਿਖਾਏ ਇਹਨਾਂ ਦਾ ਜਵਾਕ ਘੋੜੀਆਂ ਖਿੱਚੀ ਫੇਤੇ ਬੱਕਰਾ ਦੇ ਇਹਨਾਂ ਲਈ ਕਿੱਡੀ ਘੋਡੀ ਚੀਜ਼ ਆ ਆ ਘੋੜੀਆਂ ਰੱਖੀਆਂ ਸਾਰਿਆਂ ਚੀਜ਼ਾਂ ਦੇ ਸ਼ੌਂਕੀ ਆ ਇੱਕ ਇਹ ਨਹੀਂਗਾ ਵੀ ਘੋੜੀਆਂ ਰੱਖਣ ਦੇ ਸ਼ੌਂਕੀ ਤੇ ਬੱਕਰੇ ਰੱਖਣ ਦੇ ਸ਼ੌਂਕੀ ਤੇ ਕਿਤੇ ਕਿਤੇ ਤੋਤੇ ਰੱਖਣ ਦੇ ਵੀ ਸ਼ੌਂਕੀ ਆ ਸੋ ਨੂੰ ਤੋਤਾ ਵੀ ਦਿਖਾ ਦੇ ਇੱਧਰ ਇੱਧਰ ਤੋਤਾ ਵੀ ਇਹ ਨਸਲ ਕਿਹੜੀ ਆ ਤੋਤੇ ਦੀ ਇਹ ਨਸਲ ਨੂੰ ਨਹੀਂ ਪਤਾ ਜੀ ਮੈਨੂੰ ਨਹੀਂ ਪਤਾ ਨਸਲ ਇਹ ਕਿਹੜੇ ਨੂੰ ਰੱਖ ਕੇ ਗਿਆ ਉਹ ਕਿੱਧਰ ਉੱਡ ਗਿਆ ਉਹ ਅੱਛਾ ਫਿਰ ਤੁਸੀਂ ਤੁਸੀਂ ਵੀ ਨਾਲ ਜਾਂਦੇ ਜਦੋਂ ਜਿਹੜੇ ਰੱਖ ਕੇ ਜਾਂਦੇ ਨੂੰ ਹਾਂਜੀ ਹਾਂਜੀ ਜਾ ਵੜੀ ਰਹੀ ਕਿਤੇ ਕਿਤੇ ਕੋ ਬਿੱਲੇ ਹੁੰਨੇ ਆ ਤੇ ਨਹੀਂ ਇੱਥੇ ਉਹ ਮੇਲੇ ਤੇ ਨਾਲ ਹੀ ਹੁੰਦਾ ਮੈਂ ਇਹਨਾਂ ਦੇ ਹਾਂਜੀ ਹਾਂ ਇਹ ਬਹੁਤ ਮਾਰਦੇ ਨੇ ਭਾਈ ਜਿਆਦਾਤਰ ਤੇ ਬੱਕਰਾ ਪਾਉੜ ਲੈ ਕੇ ਮਾਰਦਾ ਹੁੰਦਾ। ਨਾ ਜੀ ਨਾ ਇਹ ਤਾਂ ਬੜਾ ਧਰਮ ਬੱਕਰਾ ਤਾਂ ਆਰਾਮ ਨੇ ਤੁਰਿਆ ਜਾਂਦਾ। ਹਾਂ ਕਿਵੇਂ ਹੁਣ ਆਪਾਂ ਮਨਾਈਏ ਵੀਡੀਓ ਤੇ ਆਈ ਵਧੀਆ ਤੁਰਿਆ ਜਾਂਦਾ ਦੋ ਜਿਹੜੇ ਉਧਰ ਹੋ ਜਾਂਦੇ। ਅੱਜ ਤਾਂ ਜੀ ਬਿਠਾਈ ਆਪਾਂ ਦੋ ਆ ਤੇ ਨਹੀਂ ਘੱਲ ਤੋਂ ਵਰਤ ਤਾਂ 7-8-8 ਬਧਾ ਲੈਂਦੇ ਅਸੀਂ ਇੱਥੇ। ਨਹੀਂ ਆਮ ਜਾਨਵਰ ਨਾਲ ਹੱਥ ਲੱਗਿਆ ਹੁੰਦਾ ਕਿਸੇ ਦੇ ਆਪਾਂ ਜਿਹਨੇ ਘੋੜਾ ਰੱਖਿਆ ਹੋਵੇ ਜਾਂ ਘਰੇ ਸਾਂ ਰੱਖਿਆ ਹੋਵੇ ਉਹ ਕਹਿੰਦਾ ਤੇ ਇਹੀ ਖੋਲੂ ਆ ਭਰਾਵਾ ਸੀ ਨਹੀਂ ਖੋਲਦੇ ਸਾਨੂੰ ਮਾਰਦਾ ਇੱਧਰ ਨਹੀਂ ਜਾਂੀ ਕੋਈ ਨਹੀਂ ਜਾਂਵੀਂ ਨਹੀਂ ਕੋਈ। ਲ ਆ ਵੇਖੋ ਇਹਨੇ ਜਵਾਕ ਆਪ ਹੀ ਚੜ ਗਏ ਘੋੜੀਆਂ ਤੇ ਇਹ ਸਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਇਹ ਜਨਕੇ ਸਾਰੇ ਆ ਜਾ ਉਹ ਪੁੱਤ ਡਰ ਨਹੀਂ ਲੱਗਦਾ ਨਹੀਂ ਕੀ ਗੱਲ ਇਹ ਪਹਿਲਾਂ ਤਾਂ ਹੀ ਅਸੀਂ ਕਿੱਜੇ ਹੋਏ ਆ ਕਿੱਜੇ ਹੋਏ ਆ ਹਾਂਜੀ ਆਪ ਪਤੰਦਰਾ ਸਹੀ ਤਾਂ ਆਪ ਨੂੰ ਡਰਦੇ ਰਹੇ ਨੇ ਵੀ ਚੜਾਂਗੇ ਕਿਵੇਂ ਉਹਨਾਂ ਲੈ ਕੇ ਭਾਜੇ ਕੋਈ ਕਾਠੀ-ਕੁੱਠੀ ਨਹੀਂ ਲਾਈ ਥਲੇ ਉਹ ਅਸੀਂ ਹਨ ਕਾਠੀ ਨਹੀਂ ਲਾਉਂਦੇ ਅਸੀਂ ਉहीं ਬੈ ਜਾਂਦੇ ਹਾਂ ਉहीं ਬੈ ਜਾਂਦੇ ਹਾਂ ਹਾਂਜੀ ਅੱਛਾ ਇਹ ਹੁਣ ਤੇ ਕਿਵੇਂ ਚੜਿਆ ਤੂੰ ਥੱਲੇ ਨਹੀਂ ਨਾ ਕੀਤਾ ਸੀ ਨਹੀਂ ਉੱਥੋਂ ਚੜ ਗਿਆ ਮੈਂ ਘੋੜੀ ਸਾਈਡ ਤੇ ਲਾ ਕੇ ਪਲਾਂਟ ਚੜ ਗਿਆ ਹਾਂ ਹਾਂ ਕਿ ਇਧਰ ਬਾਣ ਖੇਤਾਂ ਜਾਂਣਾ ਕਿਹੜਾ ਗੋੜਾ ਕਟਣ ਸਰਦੀਆਂ ਚ ਆਣਾ ਹੁੰਦਾ ਹੁਣ ਲਿਆ ਕੇ ਕਿਹੜਾ ਕੱਢ ਕੇ ਦੇਖੀ ਲਿਆ ਨਾ ਚਲ ਦੇਖਦੇ ਆ ਜਿਹਦੇ ਘਰੇ ਕੋਈ ਚੀਜ਼ ਰੱਖੀ ਹੁੰਦੀ ਉਹੋ ਜੀ ਚੀਜ਼ ਦੇ ਜਵਾਕ ਡਰਾਈਵਰ ਬਣ ਜਾਂਦੇ ਜੇ ਤੁਹਾਡੇ ਘਰੇ ਕਾਰ ਆ ਤਾਂ ਕਾਰ ਚਲਾ ਲੈਣਗੇ ਜੇ ਟਰੈਕਟਰ ਦਾ ਟਰੈਕਟਰ ਚਲਾ ਲੈਣਗੇ ਇਹਨਾਂ ਦੇ ਘਰੇ ਘੋੜੀਆਂ ਰੱਖੀਆਂ ਤੇ ਜਵਾਕ ਵੇਖ ਲਓ ਘੋੜੀ ਦੱਬੀ ਫਿਰਦੇ ਆ ਤੇ ਸਾਡੇ ਵਰਗਾ ਉੱਤੇ ਨਹੀਂ ਚੜਦਾ ਵੇਖੋ ਕਿ ਦਲੱਤਾਂ ਨਾ ਮਾਰੇ ਲੈ ਕੇ ਨਾ ਭੱਜ ਜੇ ਕਿਸੇ ਪਾਸੇ ਥੱਲੇ ਨਾ ਆ ਜਗੇ ਜਿਹੜੀ ਚੀਜ਼ ਰੱਖੀ ਹੋਵੇ ਤਾਂ ਉਸ ਰੱਖੀ ਚੀਜ਼ ਦੇ ਜਨ ਕੇ ਸ਼ੌਂਕੀ ਹੁੰਦੇ ਆ ਬਾਪੂ ਕਿਵੇਂ ਲੱਗਦਾ ਫਿਰ ਤੋਤਾ ਤੂੰ ਰੱਖਿਆ ਹਾਂਜੀ ਹਾਂ ਹਾਂ ਮੈਂ ਰੱਖਿਆ ਜੀ ਮੈਂ ਹਾਂ ਸ਼ੌਂਕ ਨਾਲ ਤੋਤੇ ਦਾ ਨਾਮ ਕੀ ਰੱਖਿਆ ਨਾ ਜੀ ਹਜੇ ਕੁਝ ਨਹੀਂ ਰੱਖਿਆ ਗਿਆ ਹਜੇ ਬੱਚਾ ਹਜੇ ਬੱਚਾ ਜੀ ਹਾਂ ਅਜੇ ਬੱਚਾ ਜੀ ਹੁਣ ਰੱਖਾਂਗੇ ਰੱਖਾਂਗੇ ਹਾਂ ਹੁਣ ਰੱਖ ਲਾਂਗੇ ਇਹ ਤਾਂ ਜੋ ਮੈਲਰ ਕੋਠੇ ਉੱਥੋਂ ਲੈਂਦਾ ਸੀ ਹਾਂ ਹਾਂ ਇਹ ਦੂਰ ਲੈਂਦਾ ਹਾਂਜੀ ਹਾਂ ਕਿਸੇ ਜਨ ਕੇ ਡਰਾਫਟ ਦੇ ਵਿੱਚ ਸੀ ਹਾਂ ਦਰਸਤ ਦੇ ਵਿੱਚ ਇੰਨੀ ਖੋਰ ਸੀਗੀ ਉਹਦੇ ਵਿੱਚੋਂ ਲੈਂਦਾ ਜੀ ਇਹ ਕਿੱਡਾ ਸੀ ਇਹ ਨਿੱਕਾ ਜਿਹਾ ਏ ਛਡਕ ਸੀ ਬੱਚਾ ਜੀ ਨਿੱਕਾ ਜਹਾ ਕਿੰਨੇ ਚਿਰ ਦਾ ਹੋ ਗਿਆ ਇਹ ਹੁਣ ਹੋ ਗਿਆ 2 ਮਹੀਨੇ ਦਾ ਹੋ ਗਿਆ ਮੌਜ ਨਹੀਂ ਅੱਛਾ ਹਾਂ ਜੀ ਹਾਂ ਜੀ ਇਹਦੀ ਦੇਖ ਰਿਹਾ ਤੂੰ ਹੀ ਕਹਤਾ ਕੋਈ ਹੋਰ ਮੈਂ ਹੀ ਕਰਦਾ ਮੈਂ ਹੀ ਕਰਦਾ ਹਾਂ ਜੀ ਮੈਂ ਇਹ ਆਰਾਮ ਤੋਤਾ ਹੈ ਹਾਂ ਆਰਾਮ ਤੋਤਾ ਜੀ ਚੂਰੀ ਚਾਰੀ ਕੁੱਟ ਕੇ ਮੈਂ ਖਵਾਣਾ ਇਹਨੂੰ ਨਹੀਂ ਆਰਾਮ ਤੋਤੇ ਦਾ ਹੁਣ ਤਾਂ ਨਾਮ ਰੱਖਦੇ ਹੁੰਦੇ ਮਿੱਠੂ ਕਹਿੰਦੇ ਹੁੰਦੇ ਤੂੰ ਮਿੱਠੂ ਗੁਰ ਕਹਿ ਕੇ ਬੁਲਾਉਣਾ ਇਹਨੂੰ ਨਹੀਂ ਹੁਣ ਬੁਲਾਉਣ ਦਾ ਹੈ ਹਜੇ ਬੋਲਣਾ ਨਹੀਂ ਲੱਗਿਆ ਜੀ ਇਹ ਬੋਲਣਾ ਨਹੀਂ ਲੱਗਿਆ ਹਾਂ ਲੱਗ ਜੂਗਾ ਬ ਹਾਂ ਲੱਗ ਚ ਰਿਹਾ ਬੋਲਣ ਜੀ ਜੀ ਹਾਂ ਜੀ ਦੋਸਤੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗੀ ਵੀਡੀਓ ਦੇ ਵਿੱਚ ਕੀ ਕਮੀਆਂ ਪੇਛੀਆਂ ਆ ਰਹੀਆਂ ਸੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਸੁਝਾਅ ਸਾਨੂੰ ਜਰੂਰ ਦਿਆ ਕਰੋ ਕਿਹੜੀ ਜਗ੍ਹਾ ਤੋਂ ਬੋਲਦੇ ਆ ਅਸੀਂ ਫੇਰ ਹੋਰ ਜਲਦੀ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਫੇਰ ਮਿਲਾਂਗੇ ਜਲਦ ਮਿਲਦੇ ਹਾਂ ਧੰਨਵਾਦ